ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਅੱਜ ਦੇ ਨਵੇਂ ਵਲੌਗ 'ਚ। ਤੇ ਆਪਾਂ ਨੇ ਘਰ ਦੇ ਕੰਮ ਕਰ ਲਏ ਆ ਜੀ ਨਿਬੇੜ, ਤੇ ਆਪਾਂ ਨੇ ਜਾਣਾ ਜੀ ਇੱਕ ਪਾਠ ਤੇ। ਅਸੀਂ ਕਿਸ ਮਰਗਤ ਦੇ ਇੱਕ ਪਾਠ ਹੈ, ਸਾਡੇ ਰਿਸ਼ਤੇਦਾਰੀ 'ਚ ਡੈਥ ਜੀ ਹੋ ਗਈ ਸੀ, ਆਪਾਂ ਨੇ ਉੱਥੇ ਜਾਣਾ ਹੈ। ਤੇ ਚਲੋ ਜੀ, ਹੁਣ ਆਪਾਂ ਹੋ ਜਾਈਏ ਤਿਆਰ ਤੇ ਫਿਰ ਚੱਲਦੇ ਆਂ।
ਫਿਰ ਵੀ ਏਦਾਂ ਖੜ ਕੇ ਨਹੀਂ ਜਾਣਾ ਚਾਹੀਦਾ।
ਹਾਂਜੀ, ਆਪਾਂ ਗਏ ਤੇ ਜੀ ਭੋਗ ਤੇ, ਤੇ ਉੱਥੋਂ ਆ ਰਹੇ ਹਾਂ ਜੀ ਆਪਾਂ ਵਾਪਸ। ਤੇ ਰਸਤੇ 'ਚ ਆ ਰਹੇ ਹਾਂ। ਹੁਣ ਆਪਣਾ ਹੋਇਆ ਹੋਇਆ ਹੁਣ ਮੱਝਾਂ ਦਾ ਟਾਈਮ, ਤੇ ਟਾਈਮ ਹੁੰਦਾ ਜੀ ਆਪਣੇ ਕੋਲ ਜਾਣ ਦਾ ਪੂਰਾ ਪੂਰਾ, ਹੈ ਨਾ। ਤੇ ਇਹ ਬਾਕੀ ਇੱਧਰ ਬਾਜ ਅੱਗੇ ਬੈਠੇ ਹੋਏ। ਬਾਜ ਪੁੱਤ, ਮਿਲੋ ਜੀ ਸਾਰਿਆਂ ਨੂੰ ਇੱਧਰ, ਇੱਧਰ ਮਿਲੋ ਜੀ, ਇੱਧਰ ਦੇਖੋ, ਸਤਿ ਸ੍ਰੀ ਅਕਾਲ ਕਰ ਦੋ।
ਸ਼ਾਬਾਸ਼। ਜੇ ਥੱਲੇ ਖਿੰਡ ਜਾਂਦੇ ਨਾ।
ਤੇਰੀ ਅਗਲੀ ਵੀਡੀਓ ਮਿਲੇਗਾ।
ਕੀ ਕਰਦਾ ਹੈ ਤੂੰ?
ਉਹ ਲੇਜ਼ ਦਾ ਪੈਕਟ ਪਾੜ ਕੇ ਲੱਗਿਆ ਹੀ ਤਾਂ ਖਿੰਡਣ ਨੀਚੇ।
ਤਾਂ ਇੱਕ ਨਹੀਂ ਬੋਲਣਾ ਚਾਹੀਦਾ ਤਾ ਵੀਡੀਓ 'ਚ।
ਅੱਛਾ।
ਤੇਰੀ ਸਾਰੀ ਖਰਾਬ ਹੋ ਗਈ ਲਕਾਵਟ।
ਅੱਛਾ।
ਠੀਕ ਹੈ।
ਕੋਈ ਗੱਲ ਨਹੀਂ। ਕਿਆ ਖਰਾਬ ਹੋ ਗਈ? ਵੀਡੀਓ ਖਰਾਬ ਹੋ ਗਈ ਐਵੇਂ?
ਵੀ ਏਦਾਂ ਨਹੀਂ ਤਾਂ ਬੋਲਣਾ
ਅੱਛਾ।
ਆ ਦੇਖੋ ਗਾਇਸ, ਲੇਜ਼।
ਤੇ ਇੱਧਰ ਜੀ ਆਪਣਾ ਮਨਦੀਪ ਚਲਾ ਰਹੀ ਹੈ ਗੱਡੀ, ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਰੱਖੇ। ਤੇ ਆਪਾਂ ਆਏ ਜੀ ਭੋਗ ਤੋਂ, ਰਿਸ਼ਤੇਦਾਰੀ ਦੇ ਵਿੱਚ ਇੱਕ ਮਰਗਤ ਹੋ ਗਈ, ਉੱਥੋਂ ਭੋਗ ਤੋਂ ਆ ਰਹੇ। ਫਿਰ ਬੂਜੀ ਉਹਨਾਂ ਨੂੰ ਮਿਲ ਕੇ ਹੁਣ ਜਾ ਰਹੇ ਹਾਂ ਜੀ ਆਪਾਂ ਇੱਧਰ ਤੋਂ ਖਮਾਣੋ ਏਰੀਏ ਚੋਂ
ਵਾਪਸ ਘਰ ਨੂੰ।
ਖਮਾਣੋ ਏਰੀਏ ਚੋਂ ਵਾਪਸ ਜਾ ਰਹੇ ਹਾਂ ਜੀ ਘਰ ਨੂੰ। ਆ ਮੂਹਰੇ ਪਿੰਡ ਆ ਗਿਆ ਜੀ ਸੰਧੂਆਂ, ਸੰਧੂਆਂ, ਧਨੌਲਾ, ਮਨੈਲਾ, ਮਨੈਲੀ, ਐਦਾਂ ਦੇ ਪਿੰਡ ਆ ਇੱਧਰ।
ਹਾਂਜੀ ਜੀ।
ਤੇ ਉਰੇ ਤੋਂ ਹੁਣ 4 ਕੁ ਵਜੇ ਤੁਰੇ ਆਪਾਂ, 4, ਹਾਂ, 4 ਵੱਜ ਕੇ 5 ਕੁ ਮਿੰਟ ਇੰਨੇ ਕੁ ਤੇ। ਅੱਧਾ ਘੰਟਾ ਲੱਗਣਾ ਸਾਨੂੰ ਘਰਾਂ ਜਾਣ ਨੂੰ। 4:30 ਸਾਡਾ ਮੱਝਾਂ ਦਾ ਟਾਈਮ ਹੈ, ਤਾਂ ਹੀ ਆਪਣਾ ਤੁਰੇ ਆ ਵੀ ਚੱਲ ਜਾ ਕੇ ਫਿਰ ਉਹੀ ਜਾ ਕੇ ਬਸ ਕੱਪੜੇ ਹੀ ਚੇਂਜ ਹੋਣੇ ਆ, ਹੋਰ ਤਾਂ ਕੁਝ ਵੀ ਨਹੀਂ ਹੋਣਾ ਹੈਗਾ।
ਟਾਈਮ ਹੀ ਆ।
ਕੋਈ ਚਾਹ ਨਹੀਂ, ਪਾਣੀ ਨਹੀਂ, ਕੁਝ ਨਹੀਂ। ਕੱਪੜੇ ਚੇਂਜ ਕਰਦੀ ਸਾਰ ਚਲੋ ਮੱਝਾਂ ਕੋਲ, ਹਨਾ?
ਸਹੀ ਗੱਲ।
ਬਸ ਆਹੀ ਆ ਸਰਕਲ।
ਤੇ ਚਲੋ ਜੀ, ਫਿਰ ਆਪਾਂ ਚੱਲੀਏ ਜੀ।
ਇੱਧਰ ਆ ਦੇਖੀ, ਫਸਲਾਂ ਐਨ ਪੱਕ ਗਈਆਂ।
ਮਿਲਾਉਂਦੇ ਆ ਜੀ ਫਿਰ ਤੁਹਾਨੂੰ।
ਕਣਕ ਵੀ ਪੱਕ ਗਈ, ਮੱਕੀਆਂ ਵੀ।
ਮਿਲਦੇ ਆ ਜੀ ਘਰ ਜਾ ਕੇ ਫਿਰ। ਹਾਂ, ਇੱਧਰ ਤਾਂ ਕਣਕਾਂ ਐਨ ਪੱਕੀਆਂ ਹੋਈਆਂ, ਦੇਖੋ ਯਾਰ।
ਕਣਕਾਂ ਵੀ ਪੱਕੀਆਂ ਵੇ, ਤਿਆਰੀ ਪਰ ਹੈ ਮੱਕੀ ਵੀ ਇੱਧਰ ਦੇਖੀ।
ਮੱਕੀ ਵੀ ਹਾਂ ਐਨ ਵਧੀਆ, ਤੇ ਸਰੋਂ ਵੀ ਇੱਧਰ ਵੱਢਤੀਆਂ ਹੈ।
ਹਾਂ। ਰਸਤੇ 'ਚ ਇੱਕ ਜਗ੍ਹਾ ਕੰਬਾਈਨ ਨਹੀਂ ਤੀ ਮਿਲੀ ਹੈਗੀ, ਕਣਕ ਉਹ ਕਰਨ ਲੱਗੀ ਵੀ ਤੀ।
ਹਾਂ, ਹਾਂ, ਕਣਕ ਕੱਟਣ ਲੱਗੇ ਤੇ ਉਹ।
ਹਾਂ, ਕਿਹੜਾ
ਵਿਸਾਖੀ ਤੇ ਪੈਂਦੀ ਹੁੰਦੀ ਹੈ, ਮਤਲਬ ਇਹ ਦਾਤੀ ਤਾਂ ਇਹ ਪਹਿਲਾਂ ਹੀ, ਮਤਲਬ ਹਨਾ, ਪਤਾ ਨਹੀਂ ਹੁਣ ਕਿਆ।
ਐਡਵਾਂਸ ਹੈ ਆਪਣਾ ਉੱਧਰ, ਸਾਡੇ ਏਰੀਆ ਨਾਲੋਂ ਮਹੀਨਾ ਖੰਡ ਐਡਵਾਂਸ ਚੱਲਦੇ ਆ।
ਹਾਂ, ਸਹੀ ਗੱਲ ਹੈ।
ਉਹ ਦੇ ਮੱਕੀ ਕਿੱਡੀ ਕਿੱਡੀ ਖੜੀ ਆ, ਉਹ ਦੇਖ।
ਤੇ ਆਪਣੇ ਵੱਲ ਤਾਂ ਫੇਰ ਵੀ ਉਹ ਹੈ ਨਾ ਵੀ ਹਲੇ ਹਰੀਆਂ ਖੜੀਆਂ ਐ।
ਹਾਂ।
ਕਣਕਾਂ।
ਹਲੇ ਉੱਧਰ ਲੱਗ ਜਾਣਾ ਟਾਈਮ।
ਹਾਂ, ਉੱਧਰ ਟਾਈਮ ਲੱਗ ਜਾਣਾ।
ਹਾਂਜੀ, ਆਪਾਂ ਆ ਗਏ ਜੀ ਪਾਠ ਤੋਂ, ਆ ਗਏ ਆਪਾਂ ਘਰੇ ਤੇ ਮਨਦੀਪ ਲੱਗੇ ਹੋਏ ਆ ਮੱਝਾਂ ਨੂੰ ਕੱਢਣ। ਅੱਜ ਹੋ ਗਏ ਆਪਾਂ ਫੇਰ ਲੇਟ ਜਾਣ ਕਰਕੇ। ਮਨਦੀਪ ਪਾਣੀ ਪਿਲਾ ਰਹੇ ਆ ਗਾਂ ਨੂੰ ਤੇ ਇੱਧਰ ਬਾਕੀ ਦੇ ਡੰਗਰ ਹਲੇ ਕੱਢਣ ਨੂੰ ਖੜੇ ਆ। ਦੇਖੋ, ਜਾਣ ਕਰਕੇ ਗੋਹਾ ਵੀ ਨਹੀਂ ਪਿੱਛੇ, ਐਦਾਂ ਫਿਰ ਘਸਮਾਣੀ ਜੀ ਪੈ ਜਾਂਦੀ ਆ, ਵੱਢਿਆ ਪਿਆ ਗੋਹਾ ਇਹਨਾਂ ਨੇ। ਤੇ ਹੁਣ ਆਪਾਂ ਨੇ ਮੱਝਾਂ ਚੋਣੀਆਂ ਏ। ਤੇ ਉੱਧਰ ਆ ਗਿਆ ਆਪਣਾ ਬਾਜ। ਹਾਂਜੀ, ਚੱਪਲਾਂ ਨਹੀਂ ਸੀ ਹੈਗੀਆਂ ਆਪਣੇ ਕੋਲ? ਚੱਪਲਾਂ ਹੈ ਨਹੀਂ? ਤੈਨੂੰ ਪੁੱਛਦੀ ਵੀ ਚੱਪਲਾਂ ਹੈ ਨਹੀਂ ਤੇਰੇ ਕੋਲ? ਚੀਕੂ ਤਾਂ ਮੈਂ ਦੇਖ ਰਿਹਾ, ਚੱਪਲਾਂ ਪੁੱਛਦੀ ਆ ਤੈਨੂੰ।
ਅੰਦੀ ਵਾਲਾ
ਚੱਪਲਾਂ ਕਿੱਥੇ ਤੇਰੀਆਂ?
ਇੱਧਰ ਭਈਆ।
ਇੱਧਰ ਮਿਲੋ ਸਾਰਿਆਂ ਨੂੰ, ਇੱਧਰ ਆਓ। ਹਾਏ, ਪੋਟੀ ਲੱਗ ਜਾਂਦੀ ਪੈਰਾਂ ਨੂੰ। ਚਲੋ ਜੀ, ਫਿਰ ਆਪਾਂ ਚੋ ਲਈਏ ਜੀ ਮੱਝਾਂ। ਮੱਝਾਂ ਚੋ ਕੇ ਮਿਲਦੇ ਹਾਂ ਜੀ ਫਿਰ ਤੁਹਾਨੂੰ ਤੇ ਕਰਦੇ ਹਾਂ ਜੀ ਫਿਰ ਆਪਾਂ ਗੱਲਬਾਤ। ਹਲੇ ਇੱਧਰ ਟੋਕਾ ਕਰਨ ਨੂੰ ਪਿਆ ਏ, ਕਰ ਮਿਲਦੇ ਹਾਂ ਜੀ ਫਿਰ ਤੁਹਾਨੂੰ।
ਲਓ ਜੀ, ਆਪਾਂ ਆ ਗਏ ਘਰਾਂ ਤੇ ਕੰਮ ਹੋ ਗਿਆ ਸਟਾਰਟ ਆਪਣਾ। ਲਖਵਿੰਦਰ ਲੱਗੇ ਆ ਮੱਝਾਂ ਚੋਣ, ਇਸ ਟਾਈਮ ਗਾਂ ਚੋ ਰਹੇ। ਤੇ ਅੱਜ ਲਖਵਿੰਦਰ ਨੂੰ ਹੈਲਪ ਹੋ ਗਈ ਥੋੜੀ ਜੀ, ਪੱਖਾ ਲੱਗਿਆ ਪਿਆ, ਫਰਾਟਾ ਪੱਖਾ ਹੜੰਬਾ, ਉਹਦੇ ਕਰਕੇ ਅੱਜ
ਪਾਪਾ, ਚੀਕੂ ਵੀ ਖਾਣਾ ਵਿੱਚ,
ਲਖਵਿੰਦਰ ਨੂੰ ਮੱਛਰ ਮੱਖੀ ਤੋਂ ਰਾਹਤ ਹੈ।
ਚੀਕੂ ਨੂੰ ਵੀ ਖਾਣਾ।
Lakhwinder is smiling today. ਬਾਜ ਦੀ ਫਰਮਾਇਸ਼ ਆ ਵੀ ਚੀਕੂ ਨੂੰ ਦਿਖਾਉਣਾ। ਚੀਕੂ ਮਸੀਂ ਵਿਚਾਰਾ ਬਚਿਆ, ਢਿੱਲਾ ਹੋ ਗਿਆ ਤਾਂ
ਪਾਪਾ, ਮੈਨੂੰ ਪਾਣੀ ਦੇ ਦੇ।
ਉਹ ਹੁਣ ਵਿਚਾਰਾ ਪਾਣੀ ਪੀਣ ਲੱਗਿਆ ਅੱਜ ਚੀਕੂ 2-3 ਦਿਨ ਬਾਅਦ।
ਪਾਪਾ, ਪਾਪਾ,
2-3 ਦਿਨ ਵਿਚਾਰੇ ਨੇ ਕੁਛ ਨਹੀਂ ਖਾਧਾ ਪੀਤਾ, ਦੇਖ ਲਓ ਕਿੰਨਾ ਸੁੱਕ ਗਿਆ, ਕਮਜ਼ੋਰ ਹੋ ਗਿਆ ਚੀਕੂ ਬਹੁਤ ਜ਼ਿਆਦਾ।
ਤੂੰ ਕਿੱਧਰ ਭੱਜ ਗਿਆ? ਕਿੱਧਰ ਹੋ ਗਿਆ?
ਉਹ ਨਾ ਯਾਰ, ਆਏ ਨਾ ਖਿੱਚੇ ਕਰ, ਗਲ ਤੇ ਫੜ ਕੇ ਨਾ ਖਿੱਚੇ ਕਰ ਇਹਨੂੰ, ਬੱਚਾ ਉਹ। ਤੈਨੂੰ ਮੈਂ ਬਹੁਤ ਵਾਰ ਸਮਝਾ ਲਿਆ।
ਮੈਨੂੰ ਪਤਾ ਹੈ ਪਾਪਾ, ਮੈਨੂੰ ਪਤਾ ਹੈ ਬੱਚਾ ਹੈ। ਠੀਕ ਆ, ਹਰ ਪਤਾ ਨਹੀਂ। ਠੀਕ ਆ।
ਬਾਜ ਨੂੰ ਚੀਕੂ ਦਾ ਹੀ ਰਹਿੰਦਾ ਸਾਰਾ ਦਿਨ। ਤਿੰਨ ਚਾਰ ਵਾਰ, ਪੰਜ ਵਾਰ ਦਿਹਾੜੀ 'ਚ ਨੂੰ ਇਹ ਚੀਕੂ ਕੋਲ ਨੂੰ ਆਉਂਦਾ। ਸਵੇਰੇ, ਸ਼ਾਮ, ਦੁਪਹਿਰੇ ਚਾਰ ਪੰਜ ਗੇੜੇ ਪੱਕੇ ਆ ਬਾਜ ਦੇ ਚੀਕੂ ਨੂੰ ਦੇਖਣ ਦੇ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਦੁਬਾਰਾ ਫੇਰ ਹੋਰ ਵੀਡੀਓ ਦੇ ਵਿੱਚ। ਇਸ ਟਾਈਮ ਕੰਮ ਖਤਮ ਕਰ ਲਈਏ, ਮੈਂ ਟੋਕਾ ਕਰਨਾ, ਗੋਹਾ ਗੂਹਾ ਚੱਕਣਾ, ਕੱਖ ਪਾਉਣੇ, ਸਾਰਾ ਕੁਝ ਰਹਿੰਦਾ ਹਲੇ।